ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੈ ਸਭ ਸੋਗ ਸੰਤਾਪੈ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਨਾਉ ਤੇਰਾ ਨਿਰੰਕਾਰ ਹੈ, ਨਾਇ ਲਇਐ ਨਰਕ ਨਾ ਜਾਈਐ। ਜੀਉ ਪਿੰਡ ਸਭ ਤਿਸ ਦਾ, ਦੈ ਖਾਜੈ ਆਖ ਗਵਾਈਐ। ਜੇ ਲੋੜਹਿ ਚੰਗਾ ਆਪਣਾ, ਕਰ ਪੁੰਨਹੁ ਨੀਚ ਸਦਾਈਐ। ਜੇ ਜਰਵਾਣਾ ਪਰਹਰੈ, ਜਰ ਵੇਸ ਕਰੇਦੀ ਆਈਐ। ਕੋ ਰਹੈ ਨ ਭਰੀਐ ਪਾਈਐ। ਜੇ ਜਰਵਾਣਾ ਪਰਹਰੈ, ਜਰ ਵੇਸ ਕਰੇਦੀ ਆਈਐ। ਕੋ ਰਹੈ ਨ ਭਰੀਐ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ ਜੋ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਕੇ ਇਸ ਸਵਾਸਾਂ ਰੂਪੀ ਪੂੰਜੀ ਨੂੰ ਸਫਲ ਕਰਨ ਦਾ ਯਤਨ ਕਰ ਰਹੇ ਹਾਂ। ਗੁਰੂ ਸਾਹਿਬ ਜੀਆਂ ਨੇ ਤਰਸ ਕਰਕੇ ਅੰਮ੍ਰਿਤ ਵੇਲੇ ਦੇ ਸਜੇ ਹੋਏ ਸੁੰਦਰ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰਨ ਦਾ ਬਲ, ਉਦਮ ਤੇ ਸੁਭਾਗ ਬਖਸ਼ਿਆ।
ਗੁਰੂ ਕਿਰਪਾ ਦੇ ਨਾਲ ਪਿਛਲੇ ਦੀਵਾਨਾਂ ਤੋਂ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਦੀ ਵਿਚਾਰ ਚੱਲ ਰਹੀ ਹੈ। ਸੋ ਪਿਛਲੇ ਦੀਵਾਨਾਂ ਦੇ ਅੰਦਰ ਆਪ ਜੀਆਂ ਨੇ ਪੰਜਵੀਂ ਪੌੜੀ ਦੇ ਨਾਲ ਜੋ ਸ਼ਲੋਕ ਆਏ ਹਨ, ਉਸ ਦੀ ਵਿਚਾਰ ਸਰਵਣ ਕੀਤੀ। ਅੱਗੇ ਹੁਣ ਜਿਹੜਾ ਪੰਜਵੀਂ ਪੌੜੀ ਦਾ ਪਾਠ ਆਪ ਸੰਗਤ ਨੇ ਸਰਵਣ ਕੀਤਾ, ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਕਿ ਸ਼ੇਖ ਬ੍ਰਹਮ ਦੇ ਨਾਲ ਵਿਚਾਰ ਚਰਚਾ ਚੱਲ ਰਹੀ ਹੈ, ਤੇ ਸ਼ੇਖ ਬ੍ਰਹਮ ਨੂੰ ਵਿਚਾਰ ਕਰਦਿਆਂ ਹੋਇਆਂ ਇਸ ਸੰਸਾਰ ਦੀ ਰਾਸ ਦੇ ਬਾਰੇ ਸਮਝਾਉਣਾ ਕਰ ਰਹੇ ਹਨ। ਇਹ ਜਿਹੜੀ ਰਾਸ ਸੰਸਾਰ ਤੇ ਵਾਪਰ ਰਹੀ ਹੈ, ਉਸ ਦੇ ਬਾਰੇ ਗੁਰੂ ਸਾਹਿਬ ਜੀ ਦੱਸਣਾ ਕਰ ਰਹੇ ਹਨ ਕਿ ਕਿਸ ਪ੍ਰਕਾਰ ਇਹ ਜਿਹੜੀਆਂ ਘੜੀਆਂ, ਪਹਿਰ, ਜਿਹੜੇ ਦਿਨ, ਸਮਾਂ, ਚੰਦਰਮਾ, ਸੂਰਜ ਅਤੇ ਇਹ ਅਗਨੀ, ਪਾਣੀ, ਹਵਾ, ਇਹ ਸਾਰੇ ਇਹ ਰਾਸ ਦਾ ਹਿੱਸਾ ਨੇ। ਤੇ ਇਹ ਰਾਸ ਨੂੰ ਵੇਖ ਵੇਖ ਕੇ ਜਿਹੜਾ ਮਨੁੱਖ ਆਪਣਾ ਸਮਾਂ ਗਵਾਉਂਦਾ ਏ, ਫਿਰ ਉਹਦਾ ਇਹ ਜਿਹੜਾ ਸਮਾਂ ਏ, ਇਹ ਵਿਅਰਥ ਹੀ ਚਲਾ ਜਾਂਦਾ ਹੈ। ਸੋ ਇਹ ਰਾਸ ਪੈ ਰਹੀ ਹੈ ਤੇ ਇਹ ਰਾਸ ਦੇ ਵਿੱਚ ਮਨੁੱਖ ਨੂੰ ਗਿਆਨ ਨਹੀਂ ਹੈ, ਕਿਉਂਕਿ ਇਹ ਰਾਸ ਨੂੰ ਵੇਂਹਦਾ ਵੇਂਹਦਾ ਹੀ ਮਨੁੱਖ ਮੁੱਸੈ। ਸਤਿਗੁਰੂ ਸਾਹਿਬ ਜੀਆਂ ਨੇ ਇੱਕ ਸ਼ਬਦ ਵਰਤਿਆ, ਮੁੱਸੈ। ਮੁੱਸੈ ਤੋਂ ਭਾਵ ਕਿ ਉਹ ਲੁੱਟਿਆ ਜਾ ਰਿਹਾ ਹੈ। ਸੋ ਜਮਕਾਲ ਜਿਹੜੇ ਹਨ, ਜਮਦੂਤ ਹਨ, ਉਹ ਲੁੱਟ ਰਹੇ ਨੇ। ਇਸੇ ਪ੍ਰਕਾਰ ਫਿਰ ਜਦੋਂ ਫਿਰ ਪੁੱਛਣਾ ਕੀਤਾ ਕਿ ਹੁਣ ਇਹ ਜਿਹੜੇ ਰਾਸ ਦੇ ਵਿੱਚ ਮਨੁੱਖ ਹਨ, ਕੀ ਇਹ ਮੁਕਤ ਹੋ ਜਾਂਦੇ ਨੇ? ਫਿਰ ਸਤਿਗੁਰੂ ਸਾਹਿਬ ਜੀਆਂ ਨੇ ਦੱਸਿਆ ਕਿ ਜਿਸ ਪ੍ਰਕਾਰ ਕੋਹਲੂ, ਚਰਖਾ, ਚੱਕੀ, ਵਾਵਰੋਲੇ ਅਤੇ ਮਧਾਣੀ, ਅੰਨ ਨੂੰ ਗਾਹੁਣ ਵਾਲੇ ਜਿਹੜੇ ਬੈਲ ਹਨ, ਇਹ ਸਾਰੇ ਗੋਲ ਗੋਲ ਹੀ ਘੁੰਮੀ ਜਾਂਦੇ ਨੇ, ਇਹ ਕਿਸੇ ਮੰਜ਼ਿਲ ਤੇ ਨਹੀਂ ਪਹੁੰਚਦੇ। ਉਸੇ ਪ੍ਰਕਾਰ ਇਹ ਜਿਹੜੇ ਰਾਸਾਂ ਖੇਡਣ ਵਾਲੇ ਨੇ, ਇਹ ਕੇਵਲ ਆਪਣੇ ਪੇਟ ਦੇ ਪੂਰਤੀ ਦੇ ਲਈ ਆਪਣੇ ਪੇਟ ਦੇ ਲਈ ਹੀ ਸਾਰਾ ਕੁਝ ਕਰਦੇ ਨੇ। ਸੋ ਇਹਨਾਂ ਨੂੰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਸੋ ਇਹਨਾਂ ਨੇ ਪਰਮਾਤਮਾ ਦੀ ਪ੍ਰਾਪਤੀ ਨਹੀਂ ਕੀਤੀ, ਕੇਵਲ ਇਹ ਆਪਣੇ ਪੇਟ ਦੇ ਲਈ, ਆਪਣੀ ਰੋਜੀ ਦੇ ਲਈ ਇਹ ਸਾਰਾ ਕੁਝ ਕਰਦੇ ਨੇ। ਅਤੇ ਇਹਨਾਂ ਬੰਧਨਾਂ ਦੇ ਵਿੱਚ ਜਿਸ ਪ੍ਰਕਾਰ ਕੋਹਲੂ ਚਰਖਾ ਇਹ ਘੁੰਮਦੇ ਰਹਿੰਦੇ ਨੇ, ਉਸੇ ਪ੍ਰਕਾਰ ਇਹ ਵੀ ਘੁੰਮ ਰਹੇ ਨੇ, ਪਰ ਇਹਨਾਂ ਨੇ ਪਰਮਾਤਮਾ ਦੀ ਪ੍ਰਾਪਤੀ ਨਹੀਂ ਕੀਤੀ। ਸੋ ਸਤਿਗੁਰੂ ਸਾਹਿਬ ਜੀਆਂ ਨੂੰ ਫਿਰ ਪੁੱਛਿਆ ਕਿ ਇਸ ਸੰਸਾਰ ਤੇ ਪਰਮਾਤਮਾ ਦੀ ਜਿਹੜੀ ਪ੍ਰਾਪਤੀ ਕਿਸਨੇ ਕੀਤੀ ਹੈ, ਕਿਸ ਨੂੰ ਪਰਮਾਤਮਾ ਦੀ ਪ੍ਰਾਪਤ ਪ੍ਰਾਪਤੀ ਹੋਈ? ਤੇ ਸਤਿਗੁਰੂ ਸਾਹਿਬ ਜੀਆਂ ਨੇ ਕਿਹਾ, ਜਿਨ੍ਹਾਂ ਤੇ ਗੁਰੂ ਸਾਹਿਬ ਜੀਆਂ ਦੀ ਨਜ਼ਰ ਹੋਈ, ਗੁਰੂ ਸਾਹਿਬ ਜੀਆਂ ਦੀ ਕਿਰਪਾ ਹੋਈ। ਤੇ ਗੁਰੂ ਸਾਹਿਬ ਜੀਆਂ ਦੀ ਕਿਰਪਾ ਕਿਤੇ ਕਿਤੇ ਹੋਈ? ਜਿਨੇ ਗੁਰੂ ਦੀ ਸਿੱਖਿਆ ਨੂੰ ਧਾਰਨ ਕੀਤਾ। ਸਿੱਖੀ ਸਿੱਖਿਆ ਗੁਰ ਵਿਚਾਰ। ਗੁਰੂ ਕਾ ਸਿੱਖ ਹੈ ਹੀ ਉਹ ਜਿਹੜਾ ਗੁਰੂ ਦੀ ਸਿੱਖਿਆ ਨੂੰ ਧਾਰਨ ਕਰਕੇ ਗੁਰੂ ਦੀ ਸਿੱਖਿਆ ਤੇ ਵਿਚਾਰ ਕਰੇ, ਉਹ ਗੁਰੂ ਕਾ ਸਿੱਖ ਹੈ। ਇਸ ਕਰਕੇ ਸਤਿਗੁਰੂ ਸਾਹਿਬ ਜੀਆਂ ਨੇ ਦੱਸਿਆ ਕਿ ਇਸ ਸੰਸਾਰ ਤੋਂ ਮੁਕਤ ਹੋ ਸਕਦੇ ਨੇ ਜਿਨ੍ਹਾਂ ਤੇ ਗੁਰੂ ਸਾਹਿਬ ਜੀਆਂ ਦੀ ਕਿਰਪਾ ਹੋਵੇ ਅਤੇ ਉਹ ਗੁਰੂ ਕੀ ਸਿੱਖਿਆ ਧਾਰਨ ਕਰਨ, ਗੁਰੂ ਦੇ ਖੰਡੇ ਬਾਟੇ ਦੀ ਦਾਤ ਛਕਣ। ਸੋ ਜਿਸ ਪ੍ਰਕਾਰ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਛਕਾਈ ਹੈ, ਉਸੇ ਪ੍ਰਕਾਰ ਇਹ ਖੰਡੇ ਬਾਟੇ ਦੀ ਜਿਹੜੀ ਦਾਤ ਛਕਣ, ਕਿਉਂਕਿ ਪਹਿਲਾਂ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਤੱਕ ਚਰਨਾ ਅੰਮ੍ਰਿਤ ਦਿੱਤਾ ਜਾਂਦਾ ਸੀ, ਪਰ ਸਤਿਗੁਰੂ ਸਾਹਿਬ ਜੀਆਂ ਨੇ ਇੱਕ ਨਵੀਂ ਮਰਿਆਦਾ ਚਲਾ ਦਿੱਤੀ, ਅੰਮ੍ਰਿਤ ਦੀ ਦਾਤ, ਜਿਸ ਨੂੰ ਸੁਰ ਨਰ ਮੁਨ ਜਨ ਲੋਚਦੇ। ਜਿਹੜੇ ਅੰਮ੍ਰਿਤ ਨੂੰ ਸੁਰ ਤੋਂ ਭਾਵ ਦੇਵਤੇ ਮਨੁੱਖ ਸਾਰੇ ਲੋਚ ਰਹੇ ਨੇ, ਲੱਭ ਰਹੇ ਨੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਉਹ ਅੰਮ੍ਰਿਤ ਗੁਰੂ ਤੋਂ ਪਾਸੋਂ ਪ੍ਰਾਪਤ ਹੋਇਆ। ਸੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਨੇ ਇਹ ਸਿੱਖੀ ਨੂੰ ਧਾਰਨ ਕਰਨ ਦੀ ਗੱਲ ਕੀਤੀ, ਗੁਰੂ ਦੀ ਸਿੱਖਿਆ ਧਾਰਨ ਕਰਨ ਦੀ ਗੱਲ ਕੀਤੀ, ਗੁਰੂ ਦੀ ਵਿਚਾਰ ਧਾਰਨ ਕਰਨ ਦੀ ਗੱਲ ਕੀਤੀ। ਸੋ ਅੱਗੇ ਹੁਣ ਸਤਿਗੁਰੂ ਸਾਹਿਬ ਜੀ ਸਮਝਾਉਣਾ ਕਰ ਰਹੇ ਹਨ ਕਿ ਇਹ ਪ੍ਰਮਾਤਮਾ ਦਾ ਨਾਮ ਬਹੁਤ ਵੱਡਾ ਏ। ਜਿੰਨਾ ਵੱਡਾ ਪਰਮਾਤਮਾ ਹੈ, ਪਰਮਾਤਮਾ ਦਾ ਨਾਮ ਉਸ ਤੋਂ ਵੀ ਵੱਡਾ ਏ। ਜਿਹੜਾ ਪਰਮਾਤਮਾ ਦਾ ਨਾਮ ਲੈਂਦਾ ਏ, ਉਹ ਫਿਰ ਨਰਕਾਂ ਦੇ ਵਿੱਚ ਨਹੀਂ ਜਾਂਦਾ।
ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਪੌੜੀ, ਇਹ ਜੋ ਪੌੜੀ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਅੰਗ ਚਾਰ ਸੌ ਪੈਂਹਠ ਉੱਪਰ ਸੁਭਾਇਮਾਨ ਹੈ। ਸ਼ੇਖ ਬ੍ਰਹਮ ਦੇ ਨਾਲ ਚਰਚਾ ਕਰਦੇ ਸਤਿਗੁਰੂ ਸਾਹਿਬ ਜੀਆਂ ਨੇ ਉਚਾਰੀ, ਨਾਉ ਤੇਰਾ ਨਿਰੰਕਾਰ ਹੈ। ਪਰਮਾਤਮਾ ਦਾ ਨਾਉ, ਪਰਮਾਤਮਾ ਦਾ ਜਿਹੜਾ ਨਾਮ ਨਾ ਨਿਰੰਕਾਰ ਹੈ, ਬੇਅੰਤ ਹੈ, ਉਹਦਾ ਕੋਈ ਆਕਾਰ ਹੀ ਨਹੀਂ ਹੈ। ਨਾਇ ਲਇਐ ਨਰਕ ਨਾ ਜਾਈਐ। ਤੇ ਜਿਹੜਾ ਪਰਮਾਤਮਾ ਦਾ ਨਾਮ ਲੈਂਦਾ ਏ, ਪਰਮਾਤਮਾ ਦੀ ਵਡਿਆਈ ਕਰਦਾ ਏ, ਉਹ ਫਿਰ ਨਰਕਾਂ ਨੂੰ ਨਹੀਂ ਜਾਂਦਾ। ਜਿਹੜਾ ਪਰਮਾਤਮਾ ਦਾ ਨਾਮ ਜਪੇਗਾ, ਪਰਮਾਤਮਾ ਦੀ ਵਡਿਆਈ ਕਰੇਗਾ, ਫਿਰ ਉਹਦਾ ਜਿਹੜਾ ਮਾਲਕ ਹੈ ਉਹ ਆਪ ਆਪਣੇ ਸੇਵਕ ਦੀ ਰੱਖਿਆ ਕਰੇਗਾ। ਸੋ ਉਹ ਸੇਵਕ ਸਤਿਗੁਰੂ ਸਾਹਿਬ ਜੀਆਂ ਦੇ ਪਾਵਨ ਨਾਮ ਨੂੰ ਜਪਣ ਵਾਲਾ, ਉਹ ਫਿਰ ਮੁਕਤ ਨੂੰ ਪ੍ਰਾਪਤ ਹੋਵੇਗਾ। ਉਹ ਇਹਨਾਂ ਸੰਸਾਰਕ ਬੰਧਨਾਂ ਦੇ ਵਿੱਚ ਨਹੀਂ ਪਵੇਗਾ, ਨਰਕਾਂ ਨੂੰ ਨਹੀਂ ਜਾਵੇਗਾ। ਰਾਜੇ ਜਨਕ ਨੇ ਤੇ ਕੋਝੀ ਸਿਮਰਨ ਦੇ ਨਾਲ ਨਰਕ ਖਾਲੀ ਕਰਵਾ ਦਿੱਤੇ ਸਨ। ਰਾਜਾ ਜਨਕ ਜਾ ਰਿਹਾ ਸੀ ਤੇ ਜਦੋਂ ਨਰਕ ਦੇ ਵਿੱਚ ਪਏ ਲੋਕਾਂ ਦੀ ਹਾਲਤ ਵੇਖੀ ਤੇ ਉਹਨੇ ਇੱਕ ਘੜੀ ਦਾ ਹੀ ਸਿਮਰਨ ਦਿੱਤਾ ਤੇ ਉਹਦੇ ਨਾਲ ਸਾਰੇ ਨਰਕ ਖਾਲੀ ਕਰਵਾ ਦਿੱਤੇ। ਸੋ ਇਸ ਪ੍ਰਕਾਰ ਪ੍ਰਮਾਤਮਾ ਦਾ ਨਾਮ ਨਾ ਬੜਾ ਉੱਚਾ ਹੈ, ਪ੍ਰਮਾਤਮਾ ਦੀ ਵਡਿਆਈ ਬੇਅੰਤ ਹੈ, ਪਰਮਾਤਮਾ ਦੀ ਵਡਿਆਈ ਨੂੰ ਕਥਿਆ ਨਹੀਂ ਜਾ ਸਕਦਾ। ਪਰ ਇਸ ਪਰਮਾਤਮਾ ਦਾ ਜਿਹੜਾ ਨਾਮ, ਇਹ ਵੀ ਜਪਣਾ ਬੜਾ ਕਠਿਨ ਹੈ। ਆਖਣ ਔਖਾ ਸਾਚਾ ਨਾਉ। ਪਰਮਾਤਮਾ ਦਾ ਜਿਹੜਾ ਨਾਮ ਜਪਣਾ ਇਹ ਬਹੁਤ ਔਖਾ ਏ, ਕਿਉਂਕਿ ਪਰਮਾਤਮਾ ਦਾ ਨਾਮ ਜਪਣ ਲੱਗਿਆ ਮਨੁੱਖ ਦਾ ਜਿਹੜਾ ਇਹ ਮਨ ਟਿਕਾਉਣਾ ਔਖਾ ਏ, ਕਿਉਂਕਿ ਇਹ ਮਨ ਵਰਤਮਾਨ ਦੇ ਵਿੱਚ ਨਹੀਂ ਰਹਿੰਦਾ। ਇਹ ਕਦੇ ਜਿਹੜਾ ਸਮਾਂ ਬੀਤ ਗਿਆ ਉਸ ਦੇ ਬਾਰੇ ਵਿਚਾਰ ਕਰਦਾ, ਜਿਹੜਾ ਸਮਾਂ ਆਉਣ ਵਾਲਾ ਉਸ ਦੇ ਬਾਰੇ ਸੋਚਦਾ ਏ। ਸੋ ਜੋ ਹੈ ਉਸ ਨੂੰ ਨਹੀਂ ਜਾਣਦਾ, ਜੋ ਵਾਪਰ ਰਿਹਾ ਏ ਉਸ ਦੇ ਵਿੱਚ ਨਹੀਂ ਹੈ। ਜਿਸ ਪ੍ਰਕਾਰ ਇਹ ਪ੍ਰਮਾਤਮਾ ਦਾ ਨਾਮ ਜਪਣਾ ਤੇ ਇਹ ਮਨ ਦੀ ਜਿਹੜੀ ਸੁਰਤ ਹੈ ਇਹ ਪਰਮਾਤਮਾ ਦੇ ਨਾਮ ਦੇ ਨਾਲ ਨਹੀਂ ਜੁੜਦੀ, ਕਿਉਂਕਿ ਜਦੋਂ ਸ਼ਬਦ ਤੇ ਸੁਰਤ ਦਾ ਮੇਲ ਹੋ ਗਿਆ ਤੇ ਸਮਝੋ ਗੁਰੂ ਸਾਹਿਬ ਜੀਆਂ ਦੀ ਨਜ਼ਰ ਹੋ ਗਈ। ਇਸ ਕਰਕੇ ਸ਼ਬਦ ਤੇ ਸੁਰਤ ਦਾ ਮੇਲ ਜ਼ਰੂਰੀ ਹੈ। ਤੇ ਇਸ ਕਰਕੇ ਸਤਿਗੁਰੂ ਸਾਹਿਬ ਜੀਆਂ ਨੇ ਫਿਰ ਕਿਹਾ ਕਿ ਜਦੋਂ ਸ਼ਬਦ ਤੇ ਸੁਰਤ ਦਾ ਮੇਲ ਹੋ ਗਿਆ ਉਦੋਂ ਅਵਸਥਾ ਇਸ ਪ੍ਰਕਾਰ ਦੀ ਬਣ ਜਾਂਦੀ ਹੈ, ਆਖਾ ਜੀਵਾ ਵਿਸਰੈ ਮਰ ਜਾਉ। ਪਰਮਾਤਮਾ ਦਾ ਜੇ ਨਾਮ ਲਈਏ ਤੇ ਮਨੁੱਖ ਜਿਉਂਦਾ ਏ, ਪਰਮਾਤਮਾ ਦਾ ਨਾਮ ਜੇ ਜਪੀਏ ਨਾ ਤੇ ਪਰਮਾਤਮਾ ਦਾ ਨਾਮ ਵਿਸਰ ਜਾਵੇ ਤੇ ਜਿਸ ਪ੍ਰਕਾਰ ਮਨੁੱਖ ਮਰ ਜਾਂਦਾ ਏ, ਉਸੇ ਪ੍ਰਕਾਰ ਦੀ ਅਵਸਥਾ ਹੁੰਦੀ ਹੈ। ਸੰਤ ਗਿਆਨੀ ਠਾਕੁਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਦੀ ਅਵਸਥਾ ਐਸੀ ਸੀ ਕਿ ਉਹ ਬੜੇ ਲੰਬੇ ਲੰਬੇ ਸਮੇਂ ਤੱਕ ਗੁਰਬਾਣੀ ਸੁਣਦੇ ਰਹਿੰਦੇ। ਸੋ ਉਹਨਾਂ ਨੇ ਜਦੋਂ ਪੰਜ ਬਾਣੀਆਂ ਦਾ ਨਿਤਨੇਮ ਸਵੇਰੇ ਸਰਵਣ ਕਰਨਾ, ਉਸ ਤੋਂ ਬਾਅਦ ਉਹਨਾਂ ਨੇ ਪੰਜ ਗ੍ਰੰਥੀ ਦਾ ਨਿਤਨੇਮ, ਫਿਰ ਸੁਖਮਨੀ ਸਾਹਿਬ ਗੁਰਬਾਣੀ ਦਾ ਨਿਤਨੇਮ ਸਰਵਣ ਹੀ ਕਰੀ ਜਾਣਾ। ਬੜੀ ਬਾਣੀ ਸਰਵਣ ਕਰਿਆ ਕਰਦੇ ਸਨ। ਸੋ ਇੱਕ ਵਾਰ ਕਿਤੇ ਜਾ ਰਹੇ ਸਨ ਤੇ ਉਹ ਪੈਦਲ ਸਨ, ਨਾਲ ਇੱਕ ਸਿੰਘ ਤੁਰਿਆ ਤੇ ਉਹ ਜਦੋਂ ਸਿੰਘ ਉਹਨਾਂ ਦੇ ਨਾਲ ਤੁਰਿਆ ਤੇ ਸੰਤਾਂ ਮਹਾਂਪੁਰਖਾਂ ਨੇ ਕਿਹਾ ਕਿ ਤੁਸੀਂ ਸੁਖਮਨੀ ਸਾਹਿਬ ਜੀਆਂ ਦੀ ਗੁਰਬਾਣੀ ਦਾ ਜਾਪ ਆਰੰਭ ਕਰੋ, ਸੁਖਮਨੀ ਸਾਹਿਬ ਆਰੰਭ ਕਰੋ। ਜਦੋਂ ਸੰਤਾਂ ਨੇ ਕਿਹਾ ਕਿ ਸੁਖਮਨੀ ਸਾਹਿਬ ਆਰੰਭ ਕਰੋ, ਅੱਗਿਓਂ ਉਹ ਸਿੰਘ ਨੇ ਕਿਹਾ ਕਿ ਮਹਾਂਪੁਰਖੋ, ਸਾਨੂੰ ਤੇ ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਕੰਠ ਨਹੀਂ ਹੈ। ਸੋ ਉਸ ਵੇਲੇ ਫੋਨ ਵੀ ਨਹੀਂ ਹੁੰਦੇ ਸਨ ਕਿ ਜਿਹੜਾ ਫੋਨਾਂ ਤੋਂ ਇਹ ਬਾਣੀ ਪੜ੍ਹ ਲੈਣੀ। ਸੋ ਇਹ ਤੇ ਨਵੀਂ ਤਕਨੀਕ ਹੈ। ਤੇ ਜਦੋਂ ਸੰਤਾਂ ਨੂੰ ਪਤਾ ਲੱਗਾ ਗੁਰਬਾਣੀ ਨਹੀਂ ਕੰਠ, ਤੇ ਸੰਤ ਉੱਥੋਂ ਹੀ ਵਾਪਸ ਮੁੜ ਗਏ ਮਹਿਤੇ ਵੱਲ ਨੂੰ। ਤੇ ਉਹਨਾਂ ਦੀ ਅਵਸਥਾ ਐਸੀ ਹੋ ਗਈ, ਉਹ ਬੜੇ ਵਿਆਕੁਲ ਜਿਹੇ ਹੋਏ, ਹੈਰਾਨੀ ਵਾਲੇ ਹੋਏ। ਤੇ ਜਿਸ ਪ੍ਰਕਾਰ ਜਿਹੜੇ ਸਾਹ ਨੇ ਸਾਹ ਔਖੇ ਆਉਂਦੇ ਨੇ, ਉਸੇ ਪ੍ਰਕਾਰ ਹੋਇਆ। ਤੇ ਜਦੋਂ ਸੰਤ ਵਾਪਸ ਪਹੁੰਚੇ ਆਪਣੇ ਸਥਾਨ ਤੇ ਹੈੱਡਕੁਆਟਰ ਮਹਿਤੇ ਵਿਖੇ, ਤੇ ਉਦੋਂ ਉਹਨਾਂ ਨੇ ਗੁਰਬਾਣੀ ਜਦੋਂ ਸ਼ੁਰੂ ਕਰ ਦਿੱਤੀ ਤੇ ਗੁਰਬਾਣੀ ਪੜ੍ਹਨੀ ਆਰੰਭ ਕਰ ਦਿੱਤੀ ਸੁਖਮਨੀ ਸਾਹਿਬ ਜੀ ਦੀ, ਤੇ ਉਸ ਦੇ ਨਾਲ ਉਹ ਫਿਰ ਉਸੇ ਅਵਸਥਾ ਦੇ ਵਿੱਚ ਆ ਗਏ ਜਿਹੜੀ ਪਹਿਲਾਂ ਅਵਸਥਾ ਦੇ ਵਿੱਚ ਸਨ। ਸੋ ਇਹ ਇੱਕ ਐਸੀ ਅਵਸਥਾ ਏ, ਆਖਾ ਜੀਵਾ ਵਿਸਰੈ ਮਰ ਜਾਓ, ਆਖਣ ਔਖਾ ਸਾਚਾ ਨਾਉ। ਸੋ ਪ੍ਰਮਾਤਮਾ ਦਾ ਨਾਮ ਜਪਣਾ ਔਖਾ ਏ, ਪਰ ਜਦੋਂ ਸ਼ਬਦ ਤੇ ਸੁਰਤ ਦਾ ਮੇਲ ਹੋ ਜਾਵੇ, ਇਹ ਮਨ ਫੁਰਨਿਆਂ ਤੋਂ ਰਹਿਤ ਹੋ ਜਾਵੇ, ਤੇ ਉਸ ਦੇ ਨਾਲ ਕੀ ਹੁੰਦਾ ਏ, ਉਹ ਐਸੀ ਅਵਸਥਾ ਦੇ ਮਾਲਕ ਹੋ ਜਾਂਦੇ ਨੇ। ਜੇ ਪ੍ਰਮਾਤਮਾ ਦਾ ਨਾਮ ਜਪਿਆ ਜਾਵੇ ਤੇ ਉਹ ਜਿਉਂਦੇ ਨੇ, ਤੇ ਜੇ ਵਿਸਰ ਜਾਵੇ ਤੇ ਮੋਇਆਂ ਸਮਾਨ ਹੋ ਜਾਂਦੇ ਨੇ। ਸੋ ਐਸੀ ਅਵਸਥਾ ਹੈ।
ਸੋ ਇਸ ਪ੍ਰਕਾਰ ਜਿਹੜੇ ਪ੍ਰਮਾਤਮਾ ਦਾ ਨਾਮ ਲੈਂਦੇ ਨੇ, ਜਿਹੜੇ ਨਿਰੰਕਾਰ ਨੂੰ ਯਾਦ ਕਰਦੇ ਨੇ, ਉਹ ਨਰਕਾਂ ਨੂੰ ਨਹੀਂ ਜਾਂਦੇ। ਉਹਨਾਂ ਨੂੰ ਫਿਰ ਨਰਕ ਨਹੀਂ ਪ੍ਰਾਪਤ ਹੁੰਦਾ, ਉਹਨਾਂ ਨੂੰ ਸਵਰਗ ਪ੍ਰਾਪਤ ਹੁੰਦਾ ਏ। ਉਹਨਾਂ ਨੂੰ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਸਥਾਨ ਪ੍ਰਾਪਤ ਹੁੰਦਾ ਏ, ਸੱਚਖੰਡ ਦੇ ਵਿੱਚ ਸਥਾਨ ਪ੍ਰਾਪਤ ਹੁੰਦਾ ਏ। ਜੇ ਗੁਰੂ ਕਿਰਪਾ ਕਰੇ ਤੇ ਪ੍ਰਮਾਤਮਾ ਦਾ ਨਾਮ ਜਪਿਆ ਜਾਵੇ। ਜੀਉ ਪਿੰਡ ਸਭ ਤਿਸ ਦਾ। ਇਹ ਜਿਹੜਾ ਜੀਉ ਭਾਵ ਆਪਣਾ ਜੀਵ, ਜਿਹੜੀ ਆਪਣੀ ਆਤਮਾ, ਪਿੰਡ ਪਿੰਡ ਤੋਂ ਭਾਵ ਜਿਹੜਾ ਆਪਣਾ ਸਰੀਰ, ਇਹ ਸਾਰਾ ਹੀ ਪਰਮਾਤਮਾ ਦਾ ਹੈ। ਜੀਉ ਪਿੰਡ ਸਭ ਤਿਸ ਦਾ। ਦੂਸਰਾ ਅਰਥ ਇਹ ਜਿਹੜੀ ਆਪਣਾ ਸੂਖਮ ਸਰੀਰ ਤੇ ਪਿੰਡ ਤੋਂ ਭਾਵ ਸਥੂਲ ਸਰੀਰ। ਸਥੂਲ ਸਰੀਰ ਜਿਹੜਾ ਸਾਹਮਣੇ ਨਜ਼ਰ ਆ ਰਿਹਾ ਏ, ਸੂਖਮ ਸਰੀਰ ਉਹ ਜਿਹੜਾ ਸਤਾਰਾਂ ਤੱਤਾਂ ਦੇ ਨਾਲ ਬਣਦਾ ਏ, ਜਿਹੜਾ ਦ੍ਰਿਸ਼ਟਮਾਨ ਹੈ, ਜਿਹੜਾ ਦਿਖਦਾ ਨਹੀਂ ਹੈ। ਸੋ ਇਹ ਸਾਰਾ ਪਰਮਾਤਮਾ ਦਾ ਹੈ। ਦੇ ਖਾਜੈ ਆਖ ਗਵਾਈਐ। ਤੇ ਮਨੁੱਖ ਇਹਨੂੰ ਸਫਲੀ ਕਰਨ ਦੇ ਲਈ ਸੇਵਾ ਕਰਦਾ ਏ, ਪ੍ਰਮਾਤਮਾ ਦੀ ਵਡਿਆਈ ਕਰਦਾ ਹੈ, ਪਰਮਾਤਮਾ ਦਾ ਨਾਮ ਜਪਦਾ ਏ ਜਾਂ ਦਾਨ ਕਰਦਾ ਏ। ਪਰ ਜਦੋਂ ਦਾਨ ਕਰਕੇ ਤੇ ਬਦਨ ਨੂੰ ਕਹਿੰਦਾ ਏ ਨਾ ਮੈਂ ਦਾਨ ਕੀਤਾ ਏ, ਤੇ ਉਸ ਦੇ ਨਾਲ ਕੀ ਹੁੰਦਾ ਏ, ਉਹਦਾ ਜਿਹੜਾ ਸਾਰਾ ਦਾਨ ਹੈ ਨਾ ਉਹ ਵਿਅਰਥ ਚਲਾ ਜਾਂਦਾ ਏ। ਸੋ ਇਹ ਦਾਨ ਕਰਕੇ ਵੀ ਆਪਣੇ ਮਨ ਦੇ ਵਿੱਚ ਹਉਮੈ ਹੰਗਤਾ ਇਹ ਨਹੀਂ ਲਿਆਉਣੀ। ਇਸ ਦੇ ਨਾਲ ਇਹ ਜਿਹੜਾ ਦਾਨ ਹੈ ਇਹ ਵੀ ਫਲੀਭੂਤ ਨਹੀਂ ਹੁੰਦਾ। ਸੋ ਦੂਸਰੀ ਗੱਲ, ਦਾਨ ਲੋਕਾਂ ਨੂੰ ਕੀਤਾ ਜਾਂਦਾ ਏ, ਗੁਰੂ ਘਰ ਦੇ ਵਿੱਚ ਨਹੀਂ। ਗੁਰੂ ਘਰ ਦੇ ਵਿੱਚ ਭੇਟਾ ਦਿੱਤੀ ਜਾਂਦੀ ਹੈ, ਗੁਰੂ ਘਰ ਦੇ ਵਿੱਚ ਇਹ ਦਾਨ ਨਹੀਂ ਕੀਤਾ ਜਾਂਦਾ। ਦਾਨ ਲੋਕਾਂ ਦਾ ਹੁੰਦਾ ਏ ਤੇ ਗੁਰੂ ਸਾਹਿਬ ਜੀਆਂ ਨੂੰ ਭੇਟਾ ਦਿੱਤੀ ਜਾਂਦੀ ਹੈ। ਤੇ ਇਸ ਪ੍ਰਕਾਰ ਜਿਹੜੇ ਦਾਨ ਕਰਕੇ ਤੇ ਫੇਰ ਖਾਂਦੇ ਨੇ, ਉਹ ਆਪਣਾ ਆਪ ਮਿਟਾ ਲੈਂਦੇ ਨੇ। ਫਿਰ ਉਹ ਇਹ ਨਹੀਂ ਕਹਿੰਦੇ ਕਿ ਇਹ ਦਾਨ ਮੈਂ ਕੀਤਾ ਏ। ਸੋ ਆਪਣੀ ਜਿਹੜੀ ਹਉਮੈ ਹੈ, ਜਿਹੜੀ ਹੰਗਤਾ ਏ, ਇਸ ਨੂੰ ਹੀ ਤੇ ਦੂਰ ਕਰਨਾ ਏ। ਸਤਿਗੁਰੂ ਸਾਹਿਬ ਜੀਆਂ ਨੇ ਕਿਹਾ, ਸੱਚ ਸਤਿਗੁਰ ਮਿਲਿਆ ਸੱਚ ਪਾਇਆ, ਜਿਨੀ ਵਿੱਚੋਂ ਆਪ ਗਵਾਇਆ। ਜਿਹਨੇ ਆਪਣੀ ਹਉਮੈ ਨੂੰ, ਜਿਹਨੇ ਆਪਣੀ ਹੰਗਤਾ ਨੂੰ ਮਾਰ ਲਿਆ, ਉਹਨਾਂ ਨੂੰ ਸਤਿਗੁਰੂ ਦੀ ਪ੍ਰਾਪਤੀ ਹੋਈ। ਸੋ ਉਸੇ ਪ੍ਰਕਾਰ ਪ੍ਰਮਾਤਮਾ ਦਾ ਦਿੱਤਾ ਹੋਇਆ ਖਾਣਾ ਅਤੇ ਲੋਕਾਂ ਨੂੰ ਦਾਨ ਦੇਣਾ। ਸੋ ਇਸ ਪ੍ਰਕਾਰ ਜੋ ਇਸ ਪ੍ਰਕਾਰ ਕਰਦੇ ਨੇ ਤੇ ਆਪਣੀ ਹਉਮੈ ਨੂੰ ਉਹ ਮਾਰ ਲੈਂਦੇ ਨੇ। ਸਤਿਗੁਰੂ ਸਾਹਿਬ ਜੀ ਅੱਗੇ ਵਚਨ ਕਰਦੇ, ਜੇ ਲੋੜ ਹੈ ਚੰਗਾ ਆਪਣਾ।
ਜੇਕਰ ਤੁਸੀਂ ਆਪਣਾ ਭਲਾ ਚਾਹੁੰਦੇ ਹੋ, ਕਰ ਪੁੰਨਹੁ ਨੀਚ ਸਦਾਈਏ, ਤੇ ਫਿਰ ਕੀ ਕਰਨਾ ਚਾਹੀਦਾ ਏ? ਫਿਰ ਪੁੰਨ ਦਾ ਕੰਮ ਕਰਕੇ, ਪੁੰਨ ਵਾਲਾ ਜਿਹੜਾ ਕਾਰਜ ਹੈ ਉਹ ਕਰਨ ਤੋਂ ਬਾਅਦ ਆਪਣੇ ਆਪ ਨੂੰ ਨੀਚ ਸਦਾਉਣਾ, ਆਪਣੇ ਆਪ ਨੂੰ ਇਹ ਹਉਮੈ ਹੰਕਾਰ ਵਿਸ਼ੇ ਵਿਕਾਰਾਂ ਤੋਂ ਕੱਢ ਕੇ ਨੀਵਾਂ ਸਮਝਣਾ, ਆਪਣੇ ਆਪ ਨੂੰ ਨੀਵਾਂ ਸਮਝਣਾ ਹੀ ਇਹ ਬਹੁਤ ਵੱਡੀ ਗੱਲ ਹੈ। ਕਿਉਂਕਿ ਅੱਜ ਕੱਲ੍ਹ ਵੇਖੋਗੇ ਇਹ ਸੰਸਾਰ ਤੇ ਦਾਨੀ ਬਹੁਤ ਵੱਡੇ ਤੋਂ ਵੱਡੇ ਪਏ ਨੇ, ਪਰ ਉਹਨੇ ਉਹਨਾਂ ਦੀ ਜਿਹੜੀ ਹਉਮੈ, ਜਿਹੜੀ ਹੰਗਤਾ ਇਹ ਨਹੀਂ ਦੂਰ ਹੋਈ। ਸੋ ਇਸ ਨੂੰ ਹੀ ਦੂਰ ਕਰਨਾ ਏ, ਕਿਉਂਕਿ ਦਾਨ ਕਰਨ ਤੋਂ ਬਾਅਦ ਕਹਿੰਦੇ ਦਾਨ ਮੈਂ ਕੀਤਾ, ਮੈਂ, ਇਹ ਹੰਕਾਰ ਹੈ, ਤੇ ਹੰਕਾਰ ਹਉਮੈ ਹੰਗਤਾ ਨੂੰ ਹੀ ਦੂਰ ਕਰਨਾ ਏ। ਇਹੀ ਤੇ ਪਰਮਾਤਮਾ ਦੇ ਨਾਮ ਦੇ ਨਾਲ ਇਹਦਾ ਵਿਰੋਧ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਦੁਇ ਨਾ ਵਸੈ ਇਕ ਠਾਈ। ਪਰਮਾਤਮਾ ਦਾ ਨਾਮ ਤੇ ਜਿਹੜੀ ਹਉਮੈ ਹੈ, ਇਹ ਦੋਨੇ ਇੱਕ ਸਥਾਨ ਤੇ ਨਹੀਂ ਵਸਦੇ, ਕਿਉਂਕਿ ਇਹਨਾਂ ਦਾ ਵਿਰੋਧ ਹੈ, ਇਹ ਆਪਸ ਦੇ ਵਿੱਚ ਨਹੀਂ ਨੇ। ਜਿੱਥੇ ਪਰਮਾਤਮਾ ਦਾ ਨਾਮ ਹੋਵੇਗਾ ਉੱਥੇ ਹਉਮੈ ਹੰਕਾਰ ਨਹੀਂ ਹੋਵੇਗਾ। ਇਸ ਕਰਕੇ ਪਰਮਾਤਮਾ ਦੇ ਨਾਮ ਨੂੰ ਜਪ ਕੇ ਦਾਨ ਕਰਨਾ, ਜੇਕਰ ਤੁਸੀਂ ਆਪਣਾ ਚੰਗਾ ਲੋੜਦੇ ਹੋ, ਜੇ ਤੁਸੀਂ ਆਪਣਾ ਅੱਗਾ ਸਵਾਰਨਾ ਚਾਹੁੰਦੇ ਹੋ, ਤੇ ਫਿਰ ਦਾਨ ਕਰਕੇ ਕਰ ਪੁੰਨੋ ਨੀਚ ਸਦਾਈਏ, ਤੇ ਫਿਰ ਆਪਣੇ ਆਪ ਨੂੰ ਨੀਵਾਂ ਕਹਿਣਾ। ਜੇ ਜਰਵਾਣਾ ਪਰ ਹਰੈ, ਜਰ ਵੇਸ ਕਰੇਤੀ ਆਈਐ। ਜੇ ਕੋਈ ਮਨੁੱਖ ਯੋਗ ਆਸਣ ਕਰਕੇ ਜਾਂ ਆਪਣੇ ਸਵਾਸਾਂ ਨੂੰ ਦਸਮ ਦਵਾਰ ਤੇ ਚੜਾ ਕੇ ਕਹੇ ਕਿ ਜਿਹੜਾ ਕਾਲ ਹੈ ਉਹ ਮੇਰੇ ਤੇ ਨਹੀਂ ਆ ਸਕਦਾ, ਸੋ ਇਸ ਪ੍ਰਕਾਰ ਨਹੀਂ ਹੈ, ਕਿਉਂਕਿ ਆਪਣੇ ਚਿੱਟੇ ਦਾੜੇ ਨੂੰ ਜਿਹੜਾ ਮਨੁੱਖ ਹੈ ਉਹ ਕਲਫ ਲਗਾ ਕੇ ਕਾਲਾ ਤੇ ਕਰ ਲਵੇਗਾ, ਆਪਣੇ ਵਾਲਾਂ ਨੂੰ ਕਾਲਾ ਤੇ ਕਰ ਲਵੇਗਾ, ਪਰ ਜਿਹੜੀਆਂ ਮੂੰਹ ਤੇ ਝੁਰੜੀਆਂ ਆਉਣੀਆਂ ਨੇ, ਜਿਹੜੀ ਆਯੂ ਹੈ ਉਹ ਤੇ ਓਨੀ ਰਹਿਣੀ ਹੈ। ਸੋ ਇਸ ਪ੍ਰਕਾਰ ਇਹ ਜਿਹੜੀ ਜਰਤਾ ਹੈ, ਜਰਤਾ ਤੋਂ ਭਾਵ ਜਿਹੜਾ ਬੁਢਾਪਾ ਏ, ਉਹ ਇਸ ਮਨੁੱਖ ਦੇ ਉੱਤੇ ਆਉਣਾ ਹੀ ਹੈ। ਕੋ ਰਹੈ ਨਾ ਭਰੀਐ ਪਾਈਐ, ਜਿਸ ਪ੍ਰਕਾਰ ਇਸ ਸੰਸਾਰ ਤੇ ਕੋਈ ਵੀ ਮਨੁੱਖ ਨਹੀਂ ਰਹਿਣਾ, ਸਾਰਿਆਂ ਨੇ ਜਾਣਾ ਹੈ।
ਐਸੋ ਇਹ ਸੰਸਾਰ ਪੇਖਣਾ ਰਹਿ ਨ ਕੋਊ ਪਈਐ ਰੇ। ਸੂਧੇ ਸੂਧੇ ਰੇਗ ਚਲੋ ਤੁਮ ਨ ਤਰ ਕੁਧੱਕਾ ਦਵਈਐ ਰੇ। ਬਾਰੇ ਬੂਢੇ ਧਰਨਾ ਭਈਆ ਤਬਹੂ ਜਮ ਲੈ ਜਾਈਐ ਰੇ। ਭਾਵੇਂ ਮਨੁੱਖ ਬਾਲਕ ਹੋਵੇ, ਭਾਵੇਂ ਬੁੱਢਾ ਹੋਵੇ ਤੇ ਭਾਵੇਂ ਜਵਾਨ ਹੋਵੇ, ਉਹਨੂੰ ਇਸ ਜਮਕਾਲਾਂ ਨੇ, ਜਮਦੂਤਾਂ ਨੇ ਖੜਨਾ ਹੀ। ਇਸ ਸੰਸਾਰ ਤੇ ਕੋਈ ਵੀ ਨਹੀਂ ਪਿਆ। ਰਹਿਣ ਨਾ ਪਾਵੇ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਸੋ ਜਿਨ੍ਹਾਂ ਨੇ ਜਿਹੜੇ ਵੱਡੇ ਵੱਡੇ ਦੇਵਤੇ ਸਨ, ਉਹ ਵੀ ਇਸ ਸੰਸਾਰ ਤੇ ਨਹੀਂ ਰਹੇ। ਸੋ ਉਹ ਵੀ ਇਸ ਸੰਸਾਰ ਤੇ ਨਹੀਂ ਰਹੇ, ਕਿਉਂਕਿ ਇਸ ਸੰਸਾਰ ਦਾ ਜਿਹੜਾ ਨਿਯਮ ਹੈ, ਮਰਨ ਲਿਖਾਏ ਮੰਡਲ ਮਹਿ ਆਏ, ਕਿ ਜਿਹੜਾ ਮਨੁੱਖ ਇਸ ਸੰਸਾਰ ਤੇ ਆਉਂਦਾ ਹੈ, ਇਸ ਸੰਸਾਰ ਤੇ ਆਉਣ ਤੋਂ ਪਹਿਲਾਂ ਆਪਣਾ ਮਰਨਾ ਲਿਖਾ ਕੇ ਆਉਂਦਾ ਹੈ। ਸੋ ਜਿੱਥੇ ਉਹਦਾ ਜੀਵਨ ਸਵਾਸ ਲਿਖੇ ਜਾਂਦੇ ਨੇ, ਉੱਥੇ ਉਹਦਾ ਮਰਨਾ ਵੀ ਲਿਖਿਆ ਜਾਂਦਾ ਏ। ਕਹਿੰਦੇ ਅੱਜ ਤੋਂ ਤੇਰਾ ਇੱਕ ਸਵਾਸ ਘਟਣ ਲੱਗ ਪਿਆ। ਫਿਰ ਭਾਵੇਂ ਮਨੁੱਖ ਜਿੱਥੇ ਮਰਜ਼ੀ ਭੱਜ ਲਵੇ, ਉਹ ਕਾਲ ਦੇ ਚੰਗਲ ਤੋਂ ਨਹੀਂ ਬਚ ਸਕਦਾ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ, ਜਿਹੜੇ ਇਹ ਦੇਵਤੇ ਇਹ ਰਹਿਣ ਨਾ ਪਾਵੇ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਸੋ ਇਸ ਪ੍ਰਕਾਰ ਇਹ ਜਿਹੜੇ ਸਾਰੇ ਦੇਵਤੇ ਸਨ, ਕੋਈ ਵੀ ਨਹੀਂ ਰਿਹਾ। ਤੇ ਜਿਉਂਦਿਆਂ ਕਿਹਨਾਂ ਨੂੰ ਵੇਖਿਆ? ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਧਿਆਇਆ। ਉਹਨਾਂ ਨੇ ਸੰਗਤ ਦੇ ਵਿੱਚੋਂ ਪ੍ਰਮਾਤਮਾ ਦੇ ਦਰਸ਼ਨ ਕੀਤੇ, ਪ੍ਰਮਾਤਮਾ ਦੇ ਨਾਮ ਨੂੰ ਵੇਖਿਆ, ਪ੍ਰਮਾਤਮਾ ਦੇ ਵਡਿਆਈ ਨੂੰ ਵੇਖਿਆ, ਉਹ ਸੰਗਤ ਦੇ ਵਿੱਚੋਂ ਵੇਖਿਆ। ਸੋ ਇਸ ਪ੍ਰਕਾਰ ਇਸ ਸੰਸਾਰ ਤੇ ਜਿਉਂਦੇ ਕਿਹੜੇ ਨੇ? ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਧਿਆਉਣਾ ਕੀਤਾ। ਉਹ ਫਿਰ ਨਰਕਾਂ ਨੂੰ ਨਹੀਂ ਜਾਂਦੇ, ਉਹਨਾਂ ਨੂੰ ਦਰਗਾਹ ਦੇ ਵਿੱਚ ਜਿਹੜਾ ਸਥਾਨ ਸਤਿਗੁਰੂ ਸਾਹਿਬ ਜੀ ਆਪ ਬਖਸ਼ਦੇ ਨੇ। ਇਸ ਪ੍ਰਕਾਰ ਇਸ ਸੰਸਾਰ ਤੇ ਕੋਈ ਵੀ ਨਹੀਂ ਰਹਿਣ ਵਾਲਾ। ਸਤਿਗੁਰੂ ਸਾਹਿਬ ਜੀ ਕਹਿੰਦੇ, ਗੱਗਾ ਗੋਬਿੰਦ ਗੁਣ ਰਵਹੁ, ਸਾਸ ਸਾਸ ਜਪ ਨੀਤ, ਕਹਾ ਬਿਸਾਸਾ ਦੇਹ ਕਾ ਬਿਲਮ ਨ ਕਰਿਓ ਮੀਤ। ਨਹਿ ਬਾਰਕ ਨਹਿ ਜੋਬਨੈ, ਨਹਿ ਬਿਰਦੀ ਨਹਿ ਬੰਦ, ਉਹ ਬੇਰਾ ਨਹਿ ਬੂਝੀਐ ਜੋ ਆਏ ਪਰੈ ਜਮ ਫੰਦ। ਗਿਆਨੀ ਧਿਆਨੀ ਚਤੁਰ ਪੇਖ ਰਹਿ ਨਹੀਂ ਏ ਠਾਏ, ਛਾੜ ਛਾੜ ਸਗਲੀ ਗਈ ਮੂੜੇ ਥਾਂ ਲਪਟਾਏ।
ਕਹਿੰਦੇ ਭਾਵੇਂ ਬੁੱਢਾ ਹੋਵੇ, ਭਾਵੇਂ ਜਵਾਨ ਹੋਵੇ ਤੇ ਭਾਵੇਂ ਬੱਚਾ ਹੋਵੇ, ਇਸ ਸੰਸਾਰ ਤੇ ਕਿਸੇ ਨੇ ਨਹੀਂ ਰਹਿਣਾ। ਇਸ ਕਰਕੇ ਗੱਗਾ ਗੋਬਿੰਦ ਗੁਣ ਰਵੋ, ਪ੍ਰਮਾਤਮਾ ਦੇ ਨਾਮ ਨੂੰ ਜਪਣਾ ਕਰੋ। ਸਾਸ ਸਾਸ ਜਪਨੀਤ, ਸਵਾਸ ਸਵਾਸ ਦੇ ਨਾਲ ਪ੍ਰਮਾਤਮਾ ਨੂੰ ਜਪਣਾ ਕਰੋ। ਕਹਾ ਵਿਸਾਸਾ ਦੇਹ ਕਾ, ਇਹ ਦੇਹ ਦਾ ਕੋਈ ਵਿਸਾਸਾ ਨਹੀਂ ਹੈ, ਭਰਵਾਸਾ ਹੀ ਨਹੀਂ ਹੈ। ਬਿਲਮ ਨਾ ਕਰਿਓ ਮੀਤ, ਇਸ ਕਰਕੇ ਇੱਕ ਖਿੰਨ ਮਾਤਰ ਵੀ ਇਹਦਾ ਭਰੋਸਾ ਨਾ ਕਰਨਾ ਕਰੋ। ਪਤਾ ਨਹੀਂ ਇਹ ਜਿਹੜਾ ਆਪਾਂ ਸਵਾਸ ਲੈ ਰਹੇ ਹਾਂ, ਜਿਹੜਾ ਸਵਾਸ ਆਪਣੇ ਅੰਦਰ ਆਇਆ ਏ, ਪਤਾ ਨਹੀਂ ਇਹ ਵਾਪਸ ਬਾਹਰ ਆਉਣਾ ਵੀ ਹੈ ਕਿ ਨਹੀਂ ਆਉਣਾ। ਸੋ ਸਵਾਸ ਦਾ ਵੀ ਜਿਹੜਾ ਹੈ ਪਤਾ ਨਹੀਂ ਹੈ। ਇਸ ਕਰਕੇ ਬਿਲਮ ਨਾ ਕਰਿਓ ਮੀਤ, ਨਹਿ ਬਾਰਿਕ, ਨਾ ਬਾਲਕ ਅਵਸਥਾ ਦੇ ਵਿੱਚ, ਨਹਿ ਜੋਬਨ, ਜੋਬਨ ਅਵਸਥਾ ਦੇ ਵਿੱਚ ਭਾਵ ਜਵਾਨੀ ਦੇ ਵਿੱਚ, ਨਹਿ ਬਿਰਧੀ ਭਾਵ ਬਿਰਧ ਅਵਸਥਾ ਦੇ ਵਿੱਚ, ਨਹਿ ਬੰਧ। ਇਸ ਪ੍ਰਕਾਰ ਉਹ ਬੇਰਾ ਨਹਿ ਬੂਝੀਐ, ਉਹ ਵੇਲਾ ਨਹੀਂ ਬੂਝਿਆ ਜਾਣਾ, ਉਹ ਵੇਲਾ ਨਹੀਂ ਜਾਣਿਆ ਜਾਣਾ। ਜਬ ਆਏ ਪਰੈ ਜਮ ਫੰਦ, ਜਦੋਂ ਜਮਕਾਲ ਨੇ ਜਮਦੂਤਾਂ ਨੇ ਆਣ ਕੇ ਤੇ ਘੇਰਾ ਪਾ ਲੈਣਾ ਹੈ। ਵੱਡੇ ਵੱਡੇ ਗਿਆਨੀ ਧਿਆਨੀ ਸਾਰਿਆਂ ਨੇ ਜਾਣਾ ਹੈ, ਕੋਈ ਇਸ ਸੰਸਾਰ ਤੇ ਰਹਿਣ ਵਾਲਾ ਨਹੀਂ ਹੈ। ਇਸ ਕਰਕੇ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜੋ, ਪ੍ਰਮਾਤਮਾ ਦੀ ਵਡਿਆਈ ਦੇ ਨਾਲ ਜੁੜੋ। ਇੱਕ ਜਿਹੜਾ ਵੇਦਾਂਤੀ ਹੋਇਆ, ਉਹਦੇ ਬਚਨ ਬੜੇ ਲਿਖੇ ਉਹਨਾਂ ਨੇ, ਉਹ ਕਹਿੰਦੇ ਜਗ ਮਾਨਵ ਦੇਹ ਮਿਲੇ ਨਾ ਸਦਾ, ਜਗਤ ਦੇ ਵਿੱਚ ਮਨੁੱਖਾ ਦੇਹ ਵਾਰ-ਵਾਰ ਨਹੀਂ ਮਿਲਣੀ। ਨਿਤ ਰਾਮ ਭਜੋ ਜਿਹ ਤੇ ਸੁਖ ਪਾਵੋ, ਇਸ ਕਰਕੇ ਨਿਤ ਪ੍ਰਮਾਤਮਾ ਦੇ ਨਾਮ ਨੂੰ ਜਪਣਾ ਕਰੋ ਜਿਹਦੇ ਨਾਲ ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋਏ। ਜਗ ਮਾਨਵ ਦੇਹ ਮਿਲੇ ਨਾ ਸਦਾ, ਨਿਤ ਰਾਮ ਭਜੋ ਜਿਹ ਤੇ ਸੁਖ ਪਾਵੋ। ਜਗ ਭੋਗ ਵਿਰਾਟਕ ਕੇ ਬਦਲੇ, ਇਹ ਜਿਹੜੇ ਜਗਤ ਦੇ ਭੋਗ ਨੇ ਇਹ ਕੌਡੀਆਂ ਦੇ ਬਰਾਬਰ ਨੇ। ਨਹਿ ਬਦਲੇ ਲਾਲ ਅਮੋਲਕ ਅਕਾਜ ਗਵਾਵੋ, ਇਹ ਜਿਹੜੇ ਲਾਲ ਨੇ ਅਮੋਲਕ ਲਾਲ ਹੈ। ਅਮੋਲਕ ਲਾਲ ਕਿਹੜਾ? ਇਹ ਆਪਣੇ ਸਵਾਸ, ਇਹਨਾਂ ਨੂੰ ਬਿਨਾਂ ਕੰਮ ਤੋਂ ਨਾ ਗਵਾਉਣਾ ਕਰੋ, ਇਹਨਾਂ ਨੂੰ ਸਫਲਾ ਕਰਨਾ ਕਰੋ ਪਰਮਾਤਮਾ ਦਾ ਨਾਮ ਜਪ ਕੇ। ਸੋ ਸਤਿਗੁਰੂ ਸਾਹਿਬ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਣ ਦਾ ਯਤਨ ਕਰ ਰਹੇ ਨੇ। ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਜੇ ਜਰਵਾਣਾ ਪਰਹਰੈ, ਜਰ ਵੇਸ ਕਰੇ ਤੇ ਆਈਐ, ਕੋ ਰਹੈ ਨ ਭਰੀਐ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ।